ਗੁਰੂ ਨਾਨਕ ਸਾਹਿਬ ਜੀ, ਸਾਧ ਸੰਗਤ ਜੀ, ਸਾਡੇ ਐਉਂ ਸਮਝ ਲਓ ਕਿ ਵਜੂਦ ਨੇ, ਜੜ ਹੈ ਸਾਡੀ ਦੀਨ ਦੁਨੀ ਦੇ ਮਾਲਕ ਗੁਰੂ ਨਾਨਕ ਸਾਹਿਬ ਜੀ। ਇਹ ਸਭ ਸੰਪਰਦਾਵਾਂ ਢਾਣੀਆਂ ਨੇ, ਫੁੱਲ ਫਲ ਨੇ ਵੱਖੋ ਵੱਖ, ਇਹਨਾਂ ਦੇ ਰੰਗ ਨੇ, ਰੂਪ ਨੇ। ਇਹਨਾਂ ਫਲ ਫੁੱਲਾਂ ਵਿੱਚੋਂ ਇੱਕ ਸੰਪਰਦਾਇ ਹੈ ਉਦਾਸੀਨ ਸੰਪਰਦਾਇ ਦੀ ਨਿਆਈ ਟਹਿਕਦੀ ਮਹਿਕਦੀ ਹੈ, ਜਿਹਨੂੰ ਆਪਾਂ ਸੇਵਾ ਪੰਥੀ ਕਹਿ ਦਿੰਦੇ ਹਾਂ। ਮੈਂ ਗੁਰੂ ਨਾਨਕ ਸਾਹਿਬ ਜੀ ਨਾਲ ਮਹਾਂਪੁਰਖਾਂ ਦੇ ਪਿਆਰ ਦੀ ਬਾਤ ਕਰਾਂ, ਭਾਵਨਾ ਦੀ ਬਾਤ ਕਰਾਂ, ਫਿਰ ਬਾਬਾ ਸ਼੍ਰੀ ਚੰਦ ਜੀ ਦੀ ਭਾਵਨਾ ਹੈ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਤੀ ਹੋਰਾਂ ਸੰਪਰਦਾਵਾਂ ਦੇ ਮਹਾਂਪੁਰਸ਼ਾਂ ਦੀ ਕੀ ਭਾਵਨਾ ਹੈ। ਗੁਰੂ ਨਾਨਕ ਸਾਹਿਬ ਜੀ ਦੇ ਪ੍ਰਤੀ ਤੁਹਾਨੂੰ ਇਹ ਸਮਝ ਲੱਗੇਗੀ ਵੀ ਸਾਡੇ ਸਾਰਿਆਂ ਦੀ ਜੜ ਇੱਕ ਹੀ ਆ, ਸਾਡੇ ਸਾਰਿਆਂ ਦਾ ਮੁਰਸ਼ਦ ਇੱਕ ਹੀ ਆ। ਉਹ ਮਹਾਂਪੁਰਸ਼ ਦਾ ਨਾਮ ਸੇਵਾ ਪੰਥੀ ਸੰਪਰਦਾਇ ਦੇ ਵਿੱਚ ਪ੍ਰਚਲਿਤ ਹੈ। ਐਉਂ ਉਹਦਾ ਨਾਮ ਹੈ ਸੰਤ ਰਾਮ ਕ੍ਰਿਸ਼ਨ ਸ਼ਾਹਪੁਰ ਵਾਲੇ। ਡਾਕਟਰ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਉਹ ਕਹਿੰਦੇ ਨੇ ਕਿ ਸੰਤ ਕਵੀ ਹੋਏ ਨੇ, ਸੰਤ ਵਾਲੀ ਉਪਾਧੀ ਦੇ ਵੀ ਮਾਲਕ ਸਨ। ਉਹਨਾਂ ਦੀ ਲਿਖਤ ਤੋਂ ਪਤਾ ਚੱਲਦਾ ਏ ਕਿ ਡਾਕਟਰ ਵੀ ਨੇ, ਦੁਨਿਆਵੀ ਗਿਆਨ ਵੀ ਅਸੀਮ ਸੀ ਉਹਨਾਂ ਨੂੰ, ਔਰ ਜਿਹੜਾ ਗਿਆਨੀ ਹੋਵੇ ਨਾ ਤੇ ਨਾਲ ਰੱਬ ਦੇ ਰੰਗ ਵਿੱਚ ਭਿੱਜਿਆ ਹੋਵੇ, ਉਹਨੂੰ ਪਰਖ ਹੁੰਦੀ ਵੇ ਕਿ ਕੱਚ ਕੀ ਏ, ਹੀਰਾ ਕੀ ਏ। ਉਹ ਕੱਚ ਨੂੰ ਕਦੇ ਹੀਰਾ ਨਹੀਂ ਲਿਖਦਾ, ਉਹਦੇ ਕੋਲ ਕਸਵੱਟੀ ਹੁੰਦੀ ਏ ਪਰਖ ਕਰਨ ਦੀ ਵੀ। ਵਿਖਾਵੇ ਮਾਤਰ ਬਾਣਾ ਪਾਇਆ ਹੈ ਕਿ ਵਾਕਿਆ ਹੀ ਸੰਤ ਏ, ਬਨਾਰਸ ਦਾ ਠੱਗ ਏ ਜਾਂ ਸੰਤ ਏ, ਉਹਨੂੰ ਪਹਿਚਾਣ ਹੁੰਦੀ ਏ, ਆਮ ਬੰਦਾ ਨਹੀਂ ਪਹਿਚਾਣ ਸਕਦਾ। ਜੋਹਰੀ ਨੂੰ ਵੀ ਪਤਾ ਕੱਚ ਤੇ ਹੀਰੇ ਦਾ ਫਰਕ। ਤੁਹਾਡੇ ਸਾਹਮਣੇ ਕੱਚ ਦਾ ਟੁਕੜਾ ਘੜ ਕੇ ਰੱਖ ਦਈਏ, ਹੀਰੇ ਵਰਗੀ ਪਾ ਲਵੇ ਤਾਂ ਤੁਸੀਂ ਹੋ ਸਕਦਾ ਹੀਰਾ ਛੱਡ ਕੇ ਕੱਚ ਵੇਚਣ ਤੁਰ ਪਓ। ਬੰਦਾ ਧੋਖਾ ਖਾ ਜਾਂਦਾ ਸਾਧ ਸੰਗਤ ਜੀ, ਕੱਚ ਤੇ ਹੀਰੇ ਵਿੱਚ ਧੋਖਾ ਖਾਂਦਾ ਬੰਦਾ। ਸੋ ਮਹਾਂਪੁਰਸ਼ਾਂ ਨੂੰ ਪਹਿਚਾਣ ਹੁੰਦੀ ਏ, ਮਹਾਂਪੁਰਸ਼ਾਂ ਦੀ ਜਿਹਨੇ ਰੱਬੀ ਰਸ ਮਾਣਿਆ ਹੋਵੇ, ਹੋਰ ਜਿਹੜੇ ਰੱਬੀ ਰਸ ਮਾਣਨ ਵਾਲੇ ਨੇ ਉਹਨਾਂ ਦੀ ਪਹਿਚਾਣ ਰੱਖਦਾ ਏ। ਉਹ ਲਿਖਦੇ ਨੇ ਕਿ ਸੰਤ ਰਾਮ ਕ੍ਰਿਸ਼ਨ ਜਿਹੜੇ ਹੋਏ ਨੇ ਨਾ, ਉਹਨਾਂ ਦਾ ਜਨਮ ਹੋਇਆ ਏ ਕੋਈ 1800 ਜਾਂ ਬਿਕਰਮੀ ਦੇ ਵਿੱਚ। ਪਿਤਾ ਜਵਾਇਆ ਰਾਮ ਤੇ ਮਾਤਾ ਰਾਧਾ ਬਾਈ ਦੇ ਕੁੱਖੋਂ ਹੋਇਆ ਏ। ਇੱਕ ਸ਼ਾਹਪੁਰ ਸੇਵਾ ਪੰਖੀਆਂ ਦਾ ਡੇਰਾ ਏ। ਸੰਤ ਵਸਤੀ ਰਾਮ ਉੱਥੋਂ ਦੇ ਮੁੱਖ ਸੇਵਾਦਾਰ ਨੇ ਤੇ ਉਹਨਾਂ ਕੋਲ ਚਲੇ ਗਏ। ਉਹ ਪਿਤਾ ਨੇ ਇੱਕ ਦਿਨ ਕਹਿ ਦਿੱਤਾ ਵੀ ਤੂੰ ਡੇਰੇ ਜੋਗਾ ਹੀ ਲੱਗਦਾ ਏ, ਮੈਨੂੰ ਘਰ ਦਾ ਕੰਮ ਤੇ ਤੇਥੋਂ ਹੁੰਦਾ ਨਹੀਂ। ਤੇ ਪਿਤਾ ਦੇ ਮੂੰਹੋਂ ਬਚਨ ਨਿਕਲਿਆ ਸੀ। ਸੰਤ ਕਹਿੰਦੇ ਵੀ ਤੁਹਾਡਾ ਬਚਨ ਹੁਣ ਪੂਰਾ ਹੋਵੇਗਾ, ਹੁਣ ਤੂੰ ਸਾਰੀ ਉਮਰ ਗੁਰੂ ਨਾਨਕ ਦੇ ਡੇਰੇ ਜੋਗੇ ਹੀ ਰਹਿ ਜਾਣਾ ਏ।
ਘਰੋਂ ਚਲੇ ਗਏ। ਸੰਤ ਬਸਤੀ ਰਾਮ ਕੋਲ ਗਏ, ਸੰਗਤ ਕੀਤੀ। ਹੁਣ ਸਿੱਖ ਸੰਪਰਦਾਵਾਂ ਦੇ ਡੇਰਿਆਂ ਦਾ ਇਹ ਸੰਧਾਤ ਵੇ ਕਿ ਗੁਰੂ ਨਾਨਕ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਇੱਥੇ ਲੋੜਵੰਦ ਨੂੰ ਲੰਗਰ ਮਿਲਦਾ ਏ, ਵਸਤਰ ਮਿਲਦੇ ਨੇ, ਇੱਥੇ ਮਲਮ ਪੱਟੀ ਵੀ ਕੀਤੀ ਜਾਂਦੀ ਏ। ਜੇ ਕੋਈ ਰੋਗੀ ਆ ਜਾਵੇ, ਇੱਥੇ ਬਾਣੀ ਸੁਣਾ ਕੇ ਉਸ ਦੇ ਰੋਗ ਸੋਗ ਮਿਟਾਏ ਜਾਂਦੇ ਨੇ, ਰੋਗੀ ਦੇ ਰੋਗ ਵੀ ਇੱਥੇ ਮਿਟਦੇ ਨੇ। ਭੁੱਖੇ ਨੂੰ ਪ੍ਰਸ਼ਾਦਾ, ਜ਼ਖਮੀ ਨੂੰ ਮਲਮ, ਜੇ ਤਾਪ ਚੜਿਆ ਹੋਵੇ ਤੇ ਗਲੋਹ ਆਦਿਕ ਵੀ ਮਿਲਦੀ ਆ। ਡੇਰਿਆਂ ਤੇ ਸੰਤ ਬਸਤੀ ਰਾਮ ਨੇ ਵੇਖਿਆ ਵੀ ਜਿਹੜੇ ਸੰਤ ਨੇ ਨਾ ਭਾਈ ਰਾਮ ਕ੍ਰਿਸ਼ਨ ਜੀ, ਇਹ ਸੇਵਾ ਤੇ ਸਿਮਰਨ ਦੀ ਭੱਠੀ ਵਿੱਚ ਤਪ ਕੇ ਐ ਸ਼ੁੱਧ ਸੋਨੇ ਵਰਗੇ ਹੋ ਗਏ ਭਈ ਪੰਜ ਭੂਤਕ ਸਰੀਰ ਤਿਆਗਣਾ ਹੈ, ਹੁਣ ਭਾਈ ਕਿਸ਼ਨ ਜੀ ਨੂੰ ਸੇਵਾ ਦੇਣੀ ਹੈ। ਇੱਕ ਝਾੜੂ ਤੇ ਇੱਕ ਛੰਨਾ ਅੱਗੇ ਰੱਖ ਕਹਿੰਦੇ ਵੀ ਬੱਚਿਆ, ਗੁਰੂ ਨਾਨਕ ਦੇਵ ਦੇ ਘਰ ਦੀ ਤੈਨੂੰ ਸੇਵਾ ਦੇਣ ਲੱਗਿਆ, ਤੇਰਾ ਹਰ ਬਚਨ ਸੱਤ ਹੋਵੇਗਾ ਤੇ ਤੇਰਾ ਰਾਖਾ ਗੁਰੂ ਨਾਨਕ ਸਾਹਿਬ ਹੋਵੇਗਾ। ਇਹ ਬਚਨ ਕਹਿ ਦਿੱਤੇ ਸਾਧੂਆਂ ਨੂੰ। ਜਿਹੜੀ ਸੇਵਾ ਮਿਲਦੀ ਹੈ ਨਾ, ਇਹ ਗੁਰੂ ਸਾਹਿਬ ਦੀ ਕਿਰਪਾ ਸਦਕਾ ਮਿਲਦੀ ਏ ਤੇ ਗੁਰੂ ਦੀ ਸੋਝੀ ਪਾਇਆ ਉੱਥੋਂ ਦੀ ਕੇਂਦਰਾਂ ਜਿਹੜੇ ਮੁੱਖ ਸੇਵਾਦਾਰ ਸਥਾਪਿਤ ਹੁੰਦੇ ਨੇ, ਜਿਨ੍ਹਾਂ ਕੇਂਦਰਾਂ ਗੁਰਧਾਮਾਂ ਚੋਂ ਧਰਮਸ਼ਾਲਾਵਾਂ ਚੋਂ ਸਿੱਖੀ ਪ੍ਰਫੁੱਲਤ ਹੁੰਦੀ ਏ। ਚੰਗੇ ਭਾਗਾਂ ਤੋਂ ਬਿਨਾਂ ਇਹ ਸੇਵਾ ਸਾਧ ਸੰਗਤ ਜੀ ਨਹੀਂ ਮਿਲਦੀ। ਬਾਣੀ ਕਹਿੰਦੀ ਏ, ਜਿਸ ਨੂੰ ਸਾਹਿਬ ਵੱਡਾ ਕਰੇ ਸੋਈ ਵੱਡ ਜਾਣੀ। ਜਿਹਨੂੰ ਗੁਰੂ ਨਾਨਕ ਸਾਹਿਬ ਜੀ ਵੱਡਿਆਂ ਕਰਦਾ ਏ ਨਾ, ਉਹੀ ਵੱਡਾ ਹੋਵੇਗਾ। ਖੈਰ, ਸੇਵਾ ਗਈ ਮਿਲ, ਵਡਿਆਈ ਬੜੀ ਹੋਈ, ਬੰਦਗੀ ਕਰਨ ਵਾਲੇ ਸੀ, ਰਿਧੀਆਂ ਸਿੱਧੀਆਂ ਦੇ ਮਾਲਕ ਬਣ ਗਏ, ਰੌਣਕ ਬੜੀ ਰਵੇ ਡੇਰੇ ਵਿੱਚ। ਸ਼ਾਹਪੁਰ ਵੇਖੋ ਆਪਣੇ ਮੁਰਸ਼ਿਦ ਪ੍ਰਤੀ ਮੋਹ, ਮੈਂ ਬਾਬਾ ਸ਼੍ਰੀ ਚੰਦ ਵੱਲ ਆਵਾਂਗਾ। ਉਹਨਾਂ ਦੀ ਰਚਨਾ ਚੋਂ ਮਾਲੂਮ ਹੁੰਦਾ ਏ ਖੁਦ ਖੁਦਾ ਗੁਰੂ ਨਾਨਕ ਦੇ ਲਖਤੇ ਜਿਗਰ ਹੋ ਕੇ ਵੀ ਐਨੀ ਭਾਵਨਾ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਤੀ ਹੈ। ਅਗਰ ਉਹਦੇ ਚੋਂ ਇੱਕ ਕਿਣਕਾ ਭਾਵਨਾ ਅਸੀਂ ਗੁਰੂ ਨਾਨਕ ਗੁਰੂ ਗ੍ਰੰਥ ਸਾਹਿਬ ਜੀ ਲਈ ਧਾਰ ਲਈਏ ਤੇ ਸਾਡਾ ਜੀਵਨ ਸਾਧ ਸੰਗਤ ਜੀ ਸਫਲਾ ਹੋ ਜਾਵੇ। ਹੁਣ ਸੰਤਾਂ ਦੀ ਬੱਲੇ ਬੱਲੇ ਤੇ ਹੋ ਹੀ ਗਈ, ਪਰ ਗੁਰੂ ਗ੍ਰੰਥ ਸਾਹਿਬ ਜੀ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਪ੍ਰੇਮ ਬੜਾ ਜੇ। ਜਦੋਂ ਬਾਬਾ ਜੀ ਸੁਖਾਸਨ ਕਰਨ ਲੱਗਦੇ ਨੇ ਨਾ, ਕਹਿੰਦੇ ਸੁਖਾਸਨ ਕਰਕੇ ਨਾ ਸੱਚਖੰਡ ਦਾ ਦਰਵਾਜ਼ਾ ਬੰਦ ਕਰਦੇ ਨੇ, ਪਰ ਮਨ ਨਾ ਮੰਨਣਾ, ਰੰਚਕ ਮਾਤਰ ਵੀ ਪਿੱਛੇ ਕਦਮ ਪੁੱਟਾ ਫਿਰ ਦਰਵਾਜ਼ਾ ਖੋਲ ਲੈਣਾ। ਤੇ ਭਾਈ ਵੀਰ ਸਿੰਘ ਜੀ ਕਹਿੰਦੇ ਕਿ ਉਹਨਾਂ ਮਹਾਪੁਰਸ਼ਾਂ ਬਚਨ ਕਹਿਣਾ, ਕਿੰਜ ਜੀਸਾਂ ਆਪ ਦੇ ਦਰਸ਼ਨਾਂ ਬਿਨਾਂ ਕਿੰਜ ਰਾਤ ਲੰਘਸੀ। ਮਹਾਰਾਜ ਤੁਹਾਡਾ ਸੁਖਾਸਨ ਹੋ ਗਿਆ, ਤੁਹਾਡਾ ਆਰਾਮ ਕਰਨ ਦਾ ਸਮਾਂ ਏ, ਹੁਣ ਮੇਰੀ ਸਮਝ ਐ ਨਹੀਂ ਪੈਂਦਾ ਵੀ ਹੁਣ ਤੁਹਾਡੇ ਤੋਂ ਬਿਨਾਂ ਮੈਂ ਸਾਰੀ ਰਾਤ ਕਿੱਦਾਂ ਲੰਘਾਉਣੀ ਏ। ਐਨਾ ਕਹਿ ਕੇ ਦਰਵਾਜ਼ਾ ਫਿਰ ਖੋਲ ਲੈਣਾ ਤੇ ਦਰਵਾਜ਼ਾ ਖੋਲ ਕੇ ਨਾ ਫਿਰ ਬੰਦ ਕਰਕੇ ਇਹ ਗੱਲ ਕਹਿਣੀ ਕਿ ਸਤਿਗੁਰ ਦਾ ਆਰਾਮ ਕਰਨ ਦਾ ਸਮਾਂ ਏ, ਤੂੰ ਉਹਨਾਂ ਨੂੰ ਆਰਾਮ ਕਰਨ ਦੇ ਨਾ। ਦਰਸ਼ਨ ਦੇ ਲਾਲਚ ਵਸ ਕਿਉਂ ਬੇਅਦਬੀ ਕਰਦਾ ਏ? ਗੁਰਾਂ ਦਾ ਦਰਵਾਜ਼ਾ ਖੋਲ੍ਹਣਾ, ਦਰਵਾਜ਼ਾ ਬੰਦ ਕਰਨਾ। ਅਖੀਰ ਬੇਬਲ ਹੋ ਕੇ ਨਾ ਜਿਹੜਾ ਥੜਾ ਸਾਹਿਬ ਹੁੰਦਾ, ਤਖਤ ਪੋਸ਼ ਹੁੰਦਾ, ਉਹਦੇ ਨਾਲ ਬਹਿ ਜਾਣਾ। ਮੰਜੀ ਸਾਹਿਬ ਦੇ ਪਾਵੇ ਦੇ ਨਾਲ ਜਿੱਥੇ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ। ਅੰਮ੍ਰਿਤ ਵੇਲੇ ਸਿਰ ਲਾ ਕੇ ਆਤਮ ਆਨੰਦ ਦੇ ਵਿੱਚ ਕੁਝ ਸਮਾਂ ਕੱਢਣਾ। ਭਾਈ ਵੀਰ ਸਿੰਘ ਜੀ ਕਹਿੰਦੇ ਵੀ ਇਹ ਸ਼ਾਹਪੁਰ ਦੀਆਂ ਸੰਗਤਾਂ ਦੇ ਬੋਲ ਨੇ ਵੀ ਉਸ ਮਹਾਪੁਰਸ਼ ਨੇ ਸਾਰੀ ਉਮਰ ਲੱਕ ਸਿੱਧਾ ਕਰਕੇ ਆਰਾਮ ਨਹੀਂ ਕੀਤਾ। ਐਨੀ ਨੀਂਦ ਸੀ ਜੋ ਮਹਾਰਾਜ ਦੇ ਮੰਜੇ ਸਾਹਿਬ ਜੀ ਦੇ ਨਾਲ ਪਾਕ ਸੀਸ ਲਾ ਕੇ ਥੋੜਾ ਸਮਾਂ ਲੈ ਲੈਣੀ। ਅੰਮ੍ਰਿਤ ਵੇਲਾ ਹੁੰਦਿਆਂ ਹੀ ਕਿਰਿਆ ਸੋਧ ਕੇ ਇਸ਼ਨਾਨ ਕਰਕੇ ਮਹਾਰਾਜ ਸਾਹਿਬ ਜੀ ਦਾ ਪ੍ਰਕਾਸ਼ ਕਰਨਾ। ਕਹਿੰਦੇ ਪ੍ਰਕਾਸ਼ ਜਦੋਂ ਕਰਦੇ ਤੇ ਪ੍ਰਕਾਸ਼ ਤੋਂ ਉਹਨਾਂ ਦੇ ਚਿਹਰੇ ਦਾ ਨੂਰ ਐਉਂ ਹੋ ਜਾਂਦਾ ਜਿਵੇਂ ਸੂਰਜ ਦੇ ਚੜ੍ਹਦਿਆਂ ਕੌਲ ਫੁੱਲ ਖਿੜਦਾ ਏ। ਕਮਲ ਦਾ ਇੱਕ ਸੁਭਾਅ ਏ ਨਾ, ਜਦੋਂ ਸੂਰਜ ਚੜ੍ਹੇ ਤੇ ਪ੍ਰਫੁੱਲਤ ਹੁੰਦਾ ਏ, ਛਿਪ ਜਾਵੇ ਤੇ ਪੰਖੜੀਆਂ ਸਮੇਟ ਕੇ ਛੱਪੜ ਤੇ ਮੋਇਆ ਜਿਹਾ ਪਿਆ ਹੁੰਦਾ। ਸੁਖਾਸਣ ਹੋਣਾ ਮਹਾਰਾਜ ਜੀ ਦਾ ਤੇ ਮੁਰਝਾ ਜਾਣਾ, ਸੰਤਾਂ ਨੇ ਪ੍ਰਕਾਸ਼ ਹੋਣਾ ਤੇ ਪ੍ਰਫੁੱਲਤ ਹੋ ਜਾਣਾ। ਇਹਨੂੰ ਪਤਾ ਕੀ ਕਹਿੰਦੇ ਨੇ ਗੁਰੂ ਗ੍ਰੰਥ ਸਾਹਿਬ ਜੀ? ਉਸ ਮਹਾਪੁਰਸ਼ ਨੇ ਇਹ ਬਾਣੀ ਪੜ੍ਹਨੀ, ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹਉ ਬਲਹਾਰੀ ਸਤਿਗੁਰ ਚਰਨਾ। ਉਹਦੇ ਬੋਲ ਹੁੰਦੇ ਸਨ, ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾ ਸਾਹਮਣੇ। ਸੰਗਤ ਨੇ ਜਦੋਂ ਇਹ ਸ਼ਬਦ ਸੁਣਦੇ ਨੇ ਨਾ, ਉਹਨਾਂ ਦੇ ਮੂੰਹ ਕਹਿੰਦੇ ਅੱਖਾਂ ਚੋਂ ਵਰਾਗ ਡੁੱਲਣ ਲੱਗ ਪਏ। ਐਸੀ ਅਵਸਥਾ ਮਹਾਂਪੁਰਸ਼ਾਂ ਦੀ, ਉਹਨਾਂ ਦੀ ਜ਼ੁਬਾਨ ਤੇ ਨਾਮ ਇਹ ਹੁੰਦਾ ਸੀ, ਧੰਨ ਗੁਰੂ ਨਾਨਕ। ਜੋ ਬਾਬਾ ਸ਼੍ਰੀ ਚੰਦ ਜੀ ਜ਼ੁਬਾਨ ਤੇ ਸੀ, ਜੋ ਉਦਾਸੀਆਂ ਦੀ ਜ਼ੁਬਾਨ ਤੇ ਸੀ। ਹੁਣ ਸਾਰੀ ਦਿਹਾੜੀ ਧੰਨ ਗੁਰੂ ਨਾਨਕ ਦਾ ਜਾਪ ਕਰਨ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਬਹਿ ਕੇ। ਇੱਕ ਦਿਨ ਹੋਰ ਮਹਾਪੁਰਸ਼ ਆਇਆ ਕੋ ਉਸ਼ਨਾਕ ਰਾਏ ਨਾਮ ਹੈ ਉਹਦਾ। ਉਹਨੇ ਮੱਥਾ ਟੇਕਿਆ ਗੁਰੂ ਗ੍ਰੰਥ ਸਾਹਿਬ ਜੀ ਨੂੰ ਤੇ ਮੱਥਾ ਟੇਕ ਕੇ ਰਾਧੇ ਕ੍ਰਿਸ਼ਨ ਰਾਧੇ ਕ੍ਰਿਸ਼ਨ ਦਾ ਉੱਚੀ ਉੱਚੀ ਜਾਪ ਕਰਨ ਲੱਗ ਪਿਆ। ਸੰਤ ਆਪਣੀ ਮਸਤੀ ਵਿੱਚ ਨੇ, ਉਸ਼ਨਾਕ ਰਾਏ ਦੇ ਆਵਾਜ਼ੇ ਵੱਲ ਧਿਆਨ ਹੀ ਨਾ ਦਿੱਤਾ ਕੋਈ। ਉਹਨੇ ਵੇਖਿਆ ਵੀ ਇਹ ਤੇ ਡੋਲ ਬੈਠੇ ਨੇ। ਉਹ ਨੇੜੇ ਹੋ ਗਿਆ ਤੇ ਕੰਨ ਵਿੱਚ ਜਾ ਕੇ ਉੱਚੀ ਦੇਣੀ ਫਿਰ ਆਖਣ ਲੱਗਾ, ਰਾਧੇ ਕ੍ਰਿਸ਼ਨ ਰਾਧੇ ਕ੍ਰਿਸ਼ਨ। ਹੁਣ ਸੰਤਾਂ ਨੂੰ ਜਦੋਂ ਸੁਣਾਈ ਦਿੱਤੀ ਆਵਾਜ਼, ਚੁੱਪਚਾਪ ਉੱਠੇ ਉੱਥੋਂ ਤੇ 5-7 ਫੁੱਟ ਦੂਰ ਜਾ ਕੇ ਬਹਿ ਗਏ ਤੇ ਫਿਰ ਆਪਣੇ ਖਸਮ ਦਾ ਨਾਮ ਧਿਆਉਣ ਲੱਗੇ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਉਸ਼ਨਾਕ ਰਾਏ ਫਿਰ ਨਾ ਟਲਿਆ। ਫਿਰ ਨੇੜੇ 5-7 ਵਾਰ ਜਦੋਂ ਐਸੇ ਤਰ੍ਹਾਂ ਦਾ ਉਸ਼ਨਾਕ ਰਾਏ ਨੇ ਕੀਤਾ ਤੇ ਸੰਤ ਉਨੀ ਵਾਰੀ ਉੱਠ ਕੇ ਹਟ ਕੇ ਬਹਿ ਗਏ।
ਗੁਰੂ ਨਾਨਕ ਸਾਹਿਬ ਜੀ ਦਾ ਨਾਮ ਜਪੀ ਗਏ, ਰੰਚਕ ਮਾਤਰ ਵੀ ਗਿਲਾ ਨਹੀਂ ਕੀਤਾ, ਗੁੱਸਾ ਨਹੀਂ ਕੀਤਾ। ਪਰ ਉਹ ਸ਼ਰਾਕ ਨਾ ਇਹਨੂੰ ਗੁੱਸਾ ਆ ਗਿਆ। ਕਹਿੰਦਾ, ਗੁਰੂ ਨਾਨਕ ਦੇ ਘਰ ਦਾ ਸਿੱਧਾ ਤੇ ਕੋਈ ਬੋਲੇ ਰਾਮ ਰਾਮ, ਕੋਈ ਖੁਦਾਈ, ਕੋਈ ਰਾਮ ਆਖੇ, ਕੋਈ ਖੁਦਾ ਆਖੇ, ਸਭ ਨੂੰ ਗਲ ਨਾਲ ਲਾਇਆ ਜਾਂਦਾ, ਤੇ ਐਨੀ ਐਲਰਜੀ ਕਾਹਦੀ ਆ ਰਾਧੇ ਕ੍ਰਿਸ਼ਨ ਦੇ ਨਾਮ ਤੋਂ? ਤੇ ਸੰਤ ਕਹਿੰਦੇ, ਬੈਠ ਜਾ। ਉਹ ਕਹਿੰਦਾ, ਮਹਾਰਾਜ ਸ਼ੰਕਾ ਨਿਵਰਤ ਕਰੋ, ਤੁਸੀਂ ਸਮਦ੍ਰਿਸ਼ਟੇ ਹੋ, ਰਾਧੇ ਕ੍ਰਿਸ਼ਨ ਮਾੜਾ ਤੇ ਗੁਰੂ ਨਾਨਕ ਚੰਗਾ, ਇਹ ਕਿਵੇਂ? ਤੇ ਉਹ ਮਹਾਂਪੁਰਸ਼ਾਂ ਦੇ ਬੋਲ ਸਨ। ਸੰਤ ਕਹਿੰਦੇ, ਭਾਈ ਨਾਮ ਕੋਈ ਵੀ ਨਹੀਂ ਮਾੜਾ, ਇਹ ਜਿੰਨੇ ਵੀ ਰਹਿਬਰ ਨੇ ਨਾ, ਮਹਾਂਪੁਰਸ਼ ਨੇ, ਅਵਤਾਰ ਨੇ, ਅਕਾਲ ਪੁਰਖ ਦੇ ਭੇਜੇ ਹੋਏ ਨੇ, ਕੁਝ ਅਜਮਤਾਂ ਦੇ ਕੇ ਪਰ ਕਲਯੁਗ ਦੇ ਅੰਦਰ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਖੁਦ ਖੁਦਾ ਗੁਰੂ ਨਾਨਕ ਬਣ ਕੇ ਦੁਨੀਆ ਤੇ ਆਇਆ ਏ। ਮੈਂ ਕਿਸੇ ਦੇ ਨਾਮ ਨਾਲ ਨਫ਼ਰਤ ਨਹੀਂ ਕਰਦਾ, ਸਾਰੇ ਮਹਾਂਪੁਰਸ਼ਾਂ ਦਾ, ਰਹਿਬਰਾਂ ਦਾ, ਧਰਮਾਂ ਦਾ ਅਦਬ ਏ। ਪਰ ਕਹਿੰਦੇ, ਮੈਨੂੰ ਤੂੰ ਇਸ ਗੱਲ ਦਾ ਜਵਾਬ ਦੇ ਵੀ ਜਿਸ ਦੀ ਸਰਕਾਰ ਹੋਵੇ ਸਿੱਕਾ ਤਾਂ ਚੱਲਦਾ ਏ ਨਾ, ਜਿਹਦੀ ਸਰਕਾਰ ਚਲੀ ਗਈ ਹੋਵੇ ਸਿੱਕਾ ਉਹਦਾ ਚੱਲਦਾ ਏ? ਤੂੰ ਦੱਸ ਮੈਨੂੰ। ਕਹਿੰਦਾ ਜੀ ਜਿਹਦੀ ਸਰਕਾਰ ਹੋਵੇ ਉਹਦਾ ਸਿੱਕਾ ਚੱਲਦਾ। ਕਹਿੰਦੇ ਫਿਰ ਮੋਹਰ ਵੀ ਉਹਦੀ ਚੱਲਦੀ ਹੈ ਨਾ? ਉਹ ਕਹਿੰਦੇ, ਭਲਿਆ ਗੁਰੂ ਨਾਨਕ ਦੀ ਸਰਕਾਰ ਏ, ਗੁਰੂ ਨਾਨਕ ਦਾ ਰਾਜ ਏ, ਗੁਰੂ ਨਾਨਕ ਦਾ ਤੇਜ ਏ, ਗੁਰੂ ਨਾਨਕ ਦੇ ਨਾਮ ਦੀ ਮੋਹਰ ਚੱਲਦੀ ਪਈ ਏ, ਗੁਰੂ ਨਾਨਕ ਦੇ ਨਾਮ ਦਾ ਸਿੱਕਾ ਚੱਲਦਾ ਏ। ਇੱਧਰ ਸਾਡੇ ਪਾਸ ਬੈਠ ਕੇ ਮਨ ਨੂੰ ਜੋੜ, ਆਤਮਿਕ ਮੰਡਲ ਦੇ ਇੱਕ ਉਡਾਰੀ ਤਾਂ ਲਾ, ਤੈਨੂੰ ਮਾਲੂਮ ਹੋਵੇਗਾ ਜਿੰਨੇ ਵੀ ਰਹਿਬਰ ਮਹਾਂਪੁਰਸ਼ ਨੇ ਨਾ, ਉਹ ਚਰਨਾਂ ਵਿੱਚ ਬੈਠੇ ਨੇ। ਗੁਰੂ ਨਾਨਕ ਸੱਚਖੰਡ ਦੇ ਤਖਤ ਉੱਤੇ ਬੈਠਾ ਹੋਇਆ ਏ, ਖੁਦ ਖੁਦਾ ਹੈ। ਤੂੰ ਥੋੜੀ ਜਿਹੀ ਸੁਰਤੀ ਨੂੰ ਉੱਚਾ ਚੁੱਕ, ਥੋੜੀ ਜਿਹੀ ਉਡਾਰੀ ਲਾ। ਨਾ ਕ੍ਰਿਸ਼ਨ ਹੀ ਮਾੜਾ ਏ, ਨਾ ਰਾਧਾ ਹੀ ਮਾੜੀ ਏ, ਪਰ ਸਰਕਾਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਏ, ਚੱਲਦੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਏ। ਐਨਾ ਕਹਿ ਕੇ ਗੁਰੂ ਨਾਨਕ ਦੀ ਧੁਨ ਵਿੱਚ ਮਗਨ ਹੋ ਗਏ। ਉਸ਼ਨਾ ਕਰਾਏ ਚਰਨਾਂ ਵਿੱਚ ਬੈਠਾ ਏ, ਨਤਮਸਤਕ ਹੋ ਕੇ ਵਾਪਸ ਚਲਿਆ ਜਾਂਦਾ ਏ। ਗੁਰੂ ਨਾਨਕ ਨਾਲੋਂ ਵੱਡਾ ਕੋਈ ਨਹੀਂ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਪਾਕ ਬੋਲ ਨੇ, ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਗੁਰੂ ਨਾਨਕ ਨਿਰੰਕਾਰ ਕਾਰ ਜੋਤ ਜਗਮੰਡਲ ਕਰਿਓ। ਗਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਇਹ ਬੜੇ ਬੜੇ ਇੰਗਲਿਸ਼ ਦੇ ਟੀਕਾਕਾਰਾਂ ਦਾ ਦਾਅਵਾ ਕੀਤਾ ਹੋਇਆ ਏ, ਗੁਰੂ ਨਾਨਕ ਨਾਲੋਂ ਵੱਡਾ ਕੋਈ ਨਹੀਂ। ਗੁਰੂ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਬਾਸ ਨਾ ਪਰਿਆ ਰੇ।
ਉਹਦੀ ਕੱਟੀ ਗਈ ਜਿਹੜੇ ਗੁਰੂ ਨਾਨਕ ਨੂੰ ਵੇਖ ਲੈਣ, ਦੀਦਾਰੇ ਕਰ ਲੈਣ, ਉਹਦੇ ਗੀਤ ਗਾ ਲੈਣ, ਚਾਹੇ ਉਹ ਕਿਸੇ ਵੀ ਪੱਖ ਦੇ ਸੰਪਰਦਾਇ ਦੇ ਮਹਾਂਪੁਰਸ਼ ਨੇ। ਮੈਂ ਫਿਰ ਕਹਿ ਦਵਾਂ, ਸਾਡੀ ਜੜ ਗੁਰੂ ਨਾਨਕ ਏ। ਤੂੰ ਟਕਸਾਲ ਨਾਲ ਰਿਲੇਟਡ ਏ, ਤੂੰ ਨਿਹੰਗ ਸਿੰਘ ਏ, ਤੂੰ ਨਿਰਮਲਾ ਏ, ਤੂੰ ਉਦਾਸੀ ਏ, ਸੇਵਾ ਪੰਥੀ ਏ। ਯਾਦ ਰੱਖੀਂ, ਅਸੀਂ ਸਾਰੇ ਗੁਰੂ ਨਾਨਕ ਨੂੰ ਲੱਗੇ ਹੋਏ ਫਲ ਤੇ ਫੁੱਲ ਹਾਂ। ਭੁੱਲ ਚੁੱਕ ਬਖਸ਼ ਦੇਣੀ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।